ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr.Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਹਾਜ਼ਰ ਹਨ। ਆਓ ਉਹਨਾਂ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 27 ਜੁਲਾਈ 2016, 12 ਸਾਵਨ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅੱਜ ਦੇ ਅਹਿਮ ਇਸ਼ੂਜ਼ ਨਾਲ।
ਹੁਣ ਤੱਕ ਤੁਸੀਂ ਸਾਨੂੰ ਆਪਣੇ ਸ਼ੋਅ 'ਚ welcome ਕਰਦੇ ਹੋ।
ਹਾਂਜੀ
ਅੱਜ ਅਸੀਂ ਜਿੱਥੇ ਆਪਣੇ ਦਰਸ਼ਕਾਂ ਨੂੰ ਜਿਹੜੇ ਟਾਈਮ ਵਾਰਨਰ, RCN, ਬੈਲ 5, ਜਾਦੂ, ਰੋਕੋ ਤੇ ਦੇਖਦੇ ਨੇ, ਉਸ ਦੇ ਨਾਲ ਅੱਜ ਇੱਕ ਨਵਾਂ ਪਲੇਟਫਾਰਮ ਵੀ ਖੁੱਲ੍ਹਿਆ ਜਿਹਨੂੰ ਫੇਸਬੁੱਕ ਕਹਿੰਦੇ ਨੇ।
ਜੀ,
ਮੈਂ ਕਈ ਵਾਰੀ ਸੋਚਦਾ ਵੀ ਪੰਜਾਬੀ 'ਚ ਇਹਨੂੰ ਕੀ ਕਵਾਂਗੇ, ਵੀ ਚਿਹਰੇ ਦੀ ਕਿਤਾਬ, ਕਿਉਂਕਿ ਹੈ ਤਾਂ ਚਿਹਰੇ ਦੀ ਕਿਤਾਬ ਹੀ, ਕੋਈ ਬਰੱਸ਼ ਕਰ ਰਿਹਾ ਹੁੰਦਾ ਉਹ ਵੀ ਫੇਸਬੁੱਕ ਤੇ ਆ ਗਿਆ ਹੁੰਦਾ।
ਜੀ, ਚਿਹਰੇ ਦੀ ਕਿਤਾਬ। ਜੀ
ਲੇਕਿਨ ਅਸੀਂ ਦਰਸ਼ਕਾਂ ਦੀ ਔਰ ਸਰੋਤਿਆਂ ਦੀ ਔਰ ਬਹੁਤ ਸਾਰੇ ਵਿਊਅਰਸ ਜਿਹੜੇ ਇਹਨਾਂ ਚੈਨਲਾਂ ਰਾਹੀਂ ਜਿਹੜੇ ਕਿ ਪ੍ਰੋਪਰ ਇੱਥੇ ਟਾਈਮ ਵਾਰਨਰ ਜਾਂ ਬੈਲ 5 ਤੇ ਨਹੀਂ ਸੀ, ਉਸ ਮੰਗ ਨੂੰ ਦੇਖਦਿਆਂ ਹੋਇਆਂ ਅੱਜ ਜਦੋਂ ਅਸੀਂ ਗੱਲਬਾਤ ਕਰ ਰਹੇ ਤੇ ਅਸੀਂ ਆਪਣੇ ਫੇਸਬੁੱਕ ਫੈਨਸ, ਫੇਸਬੁੱਕ ਫਾਲੋਅਰਸ ਨੂੰ ਵੀ welcome ਕਰਦੇ ਕਿ ਹੁਣ ਉਹ ਸਾਨੂੰ ਆਪਣੇ ਚਿਹਰੇ ਵਾਲੀ ਕਿਤਾਬ ਤੇ ਵੀ ਜਿਹੜੇ ਹੈ ਸਾਡੇ, ਹੁਣ ਕਿਹੜੇ ਚਿਹਰੇ, ਮਨਹੂਸ ਤਾਂ ਨਹੀਂ ਕਹਿ ਸਕਦੇ ਪਰ ਅੱਛਾ ਚਲੋ ਸਾਡੇ ਚਿਹਰੇ ਦੇਖ ਸਕਣਗੇ।
ਜੀ, ਜੀ। ਨਹੀਂ ਡਾਕਟਰ ਸਾਹਿਬ, ਚੰਗੇ ਚਿਹਰੇ। ਜੀ ਡਾਕਟਰ ਸਾਹਿਬ।
ਹਾਲਾਂ ਮੈਂ ਕੰਫਰਟੇਬਲ ਨਹੀਂ ਹੈ ਇਹਨਾਂ ਸਾਰਿਆਂ ਤੋਂ, ਜਿਹੜੇ ਚਿਹਰਿਆਂ ਵਾਲੇ ਜਾਂ ਦੂਜੇ ਨੇ, ਲੇਕਿਨ ਕਿਉਂਕਿ ਦੂਰ ਤੱਕ ਕਹਿੰਦੇ ਨੇ ਵੀ ਮਾਰ ਬੜੀ ਦੂਰ ਤੱਕ ਹੁੰਦੀ ਹੈ ਤੇ ਉਹ ਸ਼ਿਕਾਰੀ ਕਾਹਦਾ ਜਿਹੜਾ ਦੂਰ ਤੱਕ ਨਾ ਮਾਰ ਕਰੇ।
ਜੀ,
ਹੁਣ ਅਸੀਂ ਸਮਝਦੇ ਹਾਂ ਵੀ Khalistan ਦੇ ਕਾਜ਼ ਦੇ ਲਈ ਇਹ ਹਾਲਾਂਕਿ ਸਾਰੇ ਹੀ ਡਬਲ ਐਜਡ ਸੋਰਡਸ ਨੇ, ਔਰ ਪਿਛਲੇ ਦਿਨਾਂ 'ਚ ਜਿਸ ਕਿਸਮ ਦੀ ਪਰੇਸ਼ਾਨੀ ਦਾ ਤੁਹਾਨੂੰ ਵੀ ਸਾਹਮਣਾ ਕਰਨਾ ਪਿਆ ਵੀ ਕਿਵੇਂ ਫੇਸਬੁੱਕ ਰਾਹੀਂ ਜਾਂ ਫਿਕਟੀਸ਼ੀਅਸ ਅਕਾਊਂਟ ਬਣਾ ਕੇ ਕਿਸ ਕਿਸਮ ਦੀ ਮੰਦ ਭਾਸ਼ਾ ਔਰ ਗਲਤ ਜ਼ਬਾਨੀ ਜਿਹੜੀ ਹੈ ਫੇਸ ਕਰਦੇ ਨੇ।
ਜੀ
ਇਸੇ ਤਰ੍ਹਾਂ ਈਵਨ ਜਾਲੀ ਆਈਡੀਜ਼ ਦੇ ਨਾਲ ਪਿਛਲੇ ਦਿਨਾਂ 'ਚ ਸਰਬਜੀਤ ਸਿੰਘ ਘੁਮਾਣ ਜਿਹੜੇ ਕਿ ਦਲ ਖਾਲਸਾ ਦੇ ਹੀ ਜਿਹੜੇ ਨੇ ਉਹ ਆਗੂ ਨਹੀਂ ਨੇ, ਸਗੋਂ ਉਹਨਾਂ ਨੇ, ਮੈਂ ਜੇ Punjab 'ਚ ਕਹਿਣਾ ਹੋਏ ਕਿ ਜਿਨ੍ਹਾਂ ਨੇ ਬੜੀ ਸਚਿਆਰਤਾ ਦੇ ਨਾਲ Punjab 'ਚ ਥਾਂ ਥਾਂ ਤੇ ਜਾ ਕੇ ਜਿਵੇਂ ਇਤਿਹਾਸ ਇਕੱਠਾ ਕੀਤਾ ਹੈ ਜੁਝਾਰੂ ਸੰਘਰਸ਼ ਦਾ, ਔਰ ਕੋਈ ਵੀ ਡਿਵੈਲਪਮੈਂਟ ਕਿਤੇ ਹੁੰਦੀ ਹੈ ਉਸ ਦੇ ਲਈ ਉਹ ਹਮੇਸ਼ਾ ਹੀ ਜਿਹੜਾ ਸਿੱਖ ਪਰਸਪੈਕਟਿਵ ਹੈ, ਰਾਈਟ ਅਵੇ ਉਹਨਾਂ ਨੇ ਫੇਸਬੁੱਕ ਤੇ ਔਰ ਦੂਸਰੇ ਆਪਣੇ ਰਾਈਟ ਅਪਸ ਰਾਹੀਂ ਦਿੱਤਾ ਹੁੰਦਾ, ਉਹਨਾਂ ਨੂੰ, ਉਹਨਾਂ ਦੀ ਸਿੰਘਣੀ ਨੂੰ ਔਰ ਪਰਿਵਾਰ ਨੂੰ ਜਿਹੜਾ ਬਹੁਤ ਘਟੀਆ ਸ਼ਬਦਾਵਲੀ ਦੇ ਨਾਲ ਜਿਹੜਾ ਉਹ ਇੰਟੀਮੀਡੇਟ ਕੀਤਾ ਗਿਆ, ਜਾਲੀ ਆਈਡੀਜ਼ ਬਣਾ ਕੇ।
ਜੀ, ਜੀ,
ਔਰ ਉਹ ਲੋਕ ਜਿਹੜੇ ਸੱਚ ਸੁਣਨਾ ਨਹੀਂ ਚਾਹੁੰਦੇ ਜਾਂ ਉਹ ਲੋਕ ਜਿਨ੍ਹਾਂ ਨੂੰ ਘਬਰਾਹਟ ਹੁੰਦੀ ਹੈ।
ਜੀ ਬਿਲਕੁਲ
ਔਰ ਇਸ ਦੇ ਨਾਲ ਦੇਖੋ, ਇੱਕ ਗੱਲ ਇਹ ਵੀ ਦੇਖਣ ਵਾਲੀ ਹੈ ਕਿ ਇਹ ਜਿਹੜੀ ਫੇਮ ਹੈ, ਪ੍ਰਸਿੱਧੀ ਹੈ, ਇਸ ਦੀ ਇੱਕ ਆਪਣੀ ਟੈਕਸੇਸ਼ਨ ਵੀ ਹੁੰਦੀ ਹੈ। ਜਦੋਂ ਰੱਬ ਤੁਹਾਨੂੰ ਨੇਮ ਐਂਡ ਫੇਮ ਦਿੰਦਾ ਹੈ, ਚਲੋ ਧਨ ਦੀ ਤਾਂ ਇੱਕ ਵੱਖਰੀ ਗੱਲ ਹੁੰਦੀ ਹੈ, ਧਨ ਵਾਲਿਆਂ ਨੂੰ ਤਾਂ ਡੀਲ ਕਰਨ ਦਾ ਪਤਾ ਹੁੰਦਾ ਹੈ।
ਜੀ।
ਜਦੋਂ ਵੀ ਤੁਸੀਂ ਕੰਮ ਕਰਦੇ ਹੋ, ਕਿਸੇ ਫੀਲਡ 'ਚ ਵੀ ਕਰੋ, ਤੁਹਾਨੂੰ ਨੇਮ ਐਂਡ ਫੇਮ, ਪ੍ਰਸਿੱਧੀ ਮਿਲਦੀ ਹੈ, ਇਸ ਦੇ ਨਾਲ ਈਰਖਾ ਕਰਨ ਵਾਲੇ ਵੀ ਹੁੰਦੇ ਨੇ, ਦੁਸ਼ਮਣ ਵੀ ਨੇ। ਕਈ ਵਾਰ ਤੁਹਾਡੇ ਆਪਣੇ ਦਾਇਰਾ ਕਾਰ ਚੋਂ ਹੀ, ਆਪਣੇ ਪਰਿਵਾਰਾਂ ਚੋਂ ਹੀ ਔਰ ਆਪਣੇ ਆਲੇ ਦੁਆਲੇ ਚੋਂ ਹੀ ਇਸ ਕਿਸਮ ਦੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਤੁਹਾਡੀ ਪ੍ਰਸਿੱਧੀ, ਤੁਹਾਡੀ ਸ਼ੋਹਰਤ ਜਾਂ ਤੁਹਾਡਾ ਸਮਾਜ ਦੇ ਵਿੱਚ ਰਸੂਖ, ਸਤਿਕਾਰ ਪਸੰਦ ਨਹੀਂ ਹੁੰਦਾ। ਔਰ ਇਹ ਬਹੁਤ ਕੁਝ ਇਸ ਵੇਲੇ ਦੇਖਣ ਚ ਆ ਰਿਹਾ ਹੈ ਕਿ ਕਿਸ ਕਿਸਮ ਦਾ ਵਿਹਾਰ ਸੋਸ਼ਲ ਮੀਡੀਆ ਨੇ ਬੇਸ਼ੱਕ ਇੱਕ ਰੈਵੋਲੂਸ਼ਨਾਈਜ਼ ਕੀਤਾ ਹੈ ਔਰ Khalistan ਦੇ ਕੰਟੈਕਸਟ ਵੀ ਅਸੀਂ ਦੇਖਦੇ ਹਾਂ ਕਿ ਬਹੁਤ ਪੋਜ਼ਿਟਿਵ ਪ੍ਰਚਾਰ ਹੋਇਆ, ਪਰ ਦੂਜੇ ਪਾਸੇ ਇਸ ਕਿਸਮ ਦੇ ਜਿਹੜੇ ਜਾਲੀ ਕੰਮ ਨੇ ਉਹਨਾਂ ਨੇ ਨੁਕਸਾਨ ਵੀ ਕੀਤਾ ਹੈ।
ਜੀ।
ਔਰ ਇਹ ਬੜਾ ਵੱਡਾ ਇੱਕ ਟੌਰਚਰ ਹੁੰਦਾ ਹੈ। ਜਿਹੜੇ ਤਾਂ ਯੂਜ਼ ਟੂ ਨੇ, ਸਮਝਦੇ ਨੇ ਕਿ ਭਾਈ ਜਦੋਂ ਤੁਸੀਂ ਪਬਲਿਕ ਲਾਈਫ 'ਚ ਆ ਗਏ, ਜਦੋਂ ਤੁਹਾਡਾ ਚਿਹਰਾ ਕੋਈ ਇਸ ਕਿਸਮ ਦਾ ਚਿਹਰਾ ਬਣ ਗਿਆ ਜਿਹੜਾ ਕਿ ਹਕੂਮਤਾਂ ਨੂੰ ਜਾਂ ਤੁਹਾਡੇ ਨਾਲ ਈਵਨ ਸਾੜਾ ਕਰਨ ਵਾਲਿਆਂ ਨੂੰ ਪਸੰਦ ਨਹੀਂ, ਤੇ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ।
ਜੀ
ਔਰ ਮੈਂ ਪਿਛਲੇ 30 ਸਾਲ ਦੀ ਪੰਥਕ ਜ਼ਿੰਦਗੀ ਦੇ ਵਿੱਚ ਇੱਥੇ ਵਿਚਰਦੇ ਹਾਂ, ਉਹ ਸਾਰਾ ਕੁਝ ਦੇਖਿਆ, ਸਹਾਰਿਆ। ਬਹੁਤ ਘਟੀਆ ਪੱਧਰ ਤੱਕ ਦੀ ਜਿਹੜੀ ਆਲੋਚਨਾ ਹੈ, ਆਲੋਚਨਾ ਵੀ ਸਮਝ ਆ ਸਕਦੀ ਹੈ। ਔਰ ਬਹੁਤ ਵਾਰੀ ਜਦੋਂ ਇਹ ਪੁੱਛਿਆ ਜਾਂਦਾ ਹੈ ਕਿ ਆਲੋਚਨਾ ਤੇ ਨਿੰਦਾ 'ਚ ਕੀ ਫਰਕ ਹੁੰਦਾ ਹੈ, ਮੇਰਾ ਅਕਸਰ ਇਹ ਕਹਿਣਾ ਹੁੰਦਾ ਹੈ ਕਿ ਆਲੋਚਨਾ ਹੁੰਦੀ ਹੈ ਕੋਈ ਉਹ ਗੱਲ ਕਹਿਣੀ ਜਿਹੜੀ ਕਿਸੇ 'ਚ ਹੈ।
ਜੀ
ਜਿਵੇਂ ਅਸੀਂ ਜੇ ਗੁਰੂ ਨਾਨਕ ਸਾਹਿਬ ਦਾ ਦੇਖੀਏ ਵੀ ਉਹਨਾਂ ਨੇ ਬ੍ਰਾਹਮਣਵਾਦ ਹੋਏ ਜਾਂ ਕਾਜ਼ੀਆਂ ਦੇ ਥੱਲੇ ਕਰਪਸ਼ਨ ਸਿਸਟਮ, ਰਾਜਸੀ ਸਮਾਜ, ਹਿਪੋਕ੍ਰੇਸੀ, ਪਖੰਡ, ਦੰਭ, ਇਹ ਨਿੰਦਿਆ ਨਹੀਂ ਹੈ। ਕਿਉਂਕਿ ਜਦੋਂ ਤੁਸੀਂ ਕੋਈ ਐਸੀ ਚੀਜ਼ ਵੱਲ ਪੁਆਇੰਟ ਆਊਟ ਕਰਦੇ ਹੋ ਜਿਹੜੀ ਕਿਸੇ 'ਚ ਹੈ, ਤੇ ਇਹ ਸੱਚ ਹੁੰਦਾ ਹੈ। ਜਿੱਥੇ ਤੁਸੀਂ ਕਿਸੇ ਨੂੰ ਬੇਨਕਾਬ ਕਰਦੇ ਹੋ ਕਿ ਭਾਈ ਤੁਸੀਂ ਧਰਮ ਦੇ ਨਾਂ ਥੱਲੇ ਜਾਂ ਤੁਸੀਂ ਇਸ ਚੀਜ਼ ਦੇ ਨਾਂ ਥੱਲੇ ਆਹ ਗਲਤ ਕੰਮ ਕਰ ਰਹੇ ਹੋ।
ਜੀ।
ਨਿੰਦਿਆ ਹੁੰਦੀ ਹੈ ਉਹ ਗੱਲ ਕਹਿਣੀ ਜਿਹੜੀ ਕਿਸੇ ਦੇ ਵਿੱਚ ਨਹੀਂ ਹੈ, ਉਹ ਸਿਰਫ ਜਿਹੜੀ ਹੈ ਆਪਣੇ ਮੁਫਾਦ ਨੂੰ ਮੁੱਖ ਰੱਖ ਕੇ ਕਿਸੇ ਨੂੰ ਬਦਨਾਮ ਕਰਨ ਦੇ ਲਈ, ਕਿਸੇ ਨੂੰ ਬਦਨਾਮ ਕਰਕੇ ਉਸ ਚੋਂ ਫਿਰ ਕਿਸੇ ਹੋਰ ਦਾ ਫਾਇਦਾ ਕਰਨ ਦੇ ਲਈ, ਉਸ ਨੂੰ ਨਿੰਦਿਆ ਕਹਿੰਦੇ ਨੇ। ਔਰ ਜਿਹੜੇ ਇਸ ਰਸਤੇ ਦੇ ਪਾਂਧੀ ਨੇ, ਸੱਚ ਹੱਕ ਇਨਸਾਫ ਦੇ ਰਸਤੇ ਦੇ ਪਾਂਧੀ ਨੇ, ਉਹਨਾਂ ਨੂੰ ਇਸ ਗੱਲ ਦੀ ਪਰਵਾਹ ਨਹੀਂ ਹੁੰਦੀ। ਔਰ ਜਦੋਂ ਅਸੀਂ ਕਬੀਰ ਸਾਹਿਬ ਦਾ ਇਹ ਸ਼ਬਦ ਪੜ੍ਹਦੇ ਹਾਂ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ, ਨਿੰਦਾ ਹੋਏ ਤਾਂ ਬੈਕੁੰਠ ਜਾਈਏ। ਜਾਂ ਇੱਕ ਥਾਂ ਹੋਰ ਕਿ ਹਮਰੇ ਕਪਰੇ ਨਿੰਦਕ ਧੋਏ, ਜਿਹਦੇ ਵਿੱਚ ਕਬੀਰ ਸਾਹਿਬ ਕਹਿੰਦੇ ਨੇ ਕਿ ਭਾਈ ਮੇਰੀ ਨਿੰਦਿਆ ਕਰੋ, ਹੋਰ ਕਰੋ, ਕਿਉਂਕਿ ਮੈਨੂੰ ਬਹੁਤ ਚੰਗੀ ਲੱਗਦੀ ਹੈ ਨਿੰਦਿਆ।
ਜੀ।
ਨਿੰਦਿਆ ਹੀ ਮੇਰੀ ਮਾਂ ਹੈ, ਮਹਿਤਾਰੀ ਹੈ, ਨਿੰਦਿਆ ਹੀ ਮੇਰਾ ਬਾਪ ਹੈ, ਕਿਉਂਕਿ ਨਿੰਦਿਆ ਦੇ ਨਾਲ ਤੁਸੀਂ ਮੇਰੇ ਪਾਪ ਧੋਂਦੇ ਹੋ। ਪਾਪ ਧੋਣ ਤੋਂ ਭਾਵ ਹੀ ਇਹ ਹੁੰਦਾ ਹੈ ਕਿ ਜਦੋਂ ਤੁਹਾਡੀ ਕੋਈ ਉਸਤਤ ਕਰਦਾ ਹੈ ਤਾਂ ਜ਼ਾਹਰ ਹੈ ਤੁਹਾਡੇ 'ਚ ਕਿਤੇ ਨਾ ਕਿਤੇ ਹਉਮੈ ਹੁੰਦੀ ਹੈ, ਉਹ ਭਾਵੇਂ ਸੂਖਮ ਰੂਪ ਦੇ ਵਿੱਚ ਵੀ ਹੋਏ ਜਾਂ ਸਥੂਲ ਰੂਪ 'ਚ ਹੋਏ।
ਜੀ।
ਤੇ ਜਦੋਂ ਕੋਈ ਤੁਹਾਡੀ ਨਿੰਦਿਆ ਕਰਦਾ ਹੈ, ਅਸਲ 'ਚ ਤੁਹਾਡੀ ਹਉਮੈ ਨੂੰ ਵੀ ਟਿਕਾਣੇ ਰੱਖਦਾ। ਔਰ ਇਸ ਲਈ ਗੁਰੂ ਸਾਹਿਬ ਨੇ ਸਾਨੂੰ ਇਹ ਆਦੇਸ਼ ਦਿੱਤਾ ਹੈ, ਉਸਤਤ ਨਿੰਦਾ ਦਉ ਬਿਵਰਜਤ। ਹੁਣ ਉਸਤਤ ਕਿਸੇ ਵਿਚਲੇ ਗੁਣਾਂ ਦਾ ਕਹਿਣਾ, ਇਹਨੂੰ ਅਸੀਂ ਉਸਤਤ ਕੈਟਾਗਰੀ 'ਚ ਨਹੀਂ ਰੱਖਦੇ, ਉਹਨੂੰ ਜਿਹਨੂੰ ਅੰਗਰੇਜ਼ੀ 'ਚ ਅਸੀਂ ਐਪਰੀਸ਼ੀਏਸ਼ਨ ਕਹਿੰਦੇ ਹਾਂ।
ਜੀ।
ਉਸਤਤ ਬਹੁਤ ਵਾਰ ਹੁੰਦੀ ਹੈ ਕਿ ਕਿਸੇ ਬਾਰੇ ਉਹ ਕੁਝ ਕਹਿਣਾ ਹਾਂ ਪੱਖੀ, ਜਿਸ ਨੂੰ ਚਮਚਾਗਿਰੀ ਵੀ ਕਹਿੰਦੇ ਨੇ, ਜਿਸ ਨੂੰ ਖਾਮਖਾ ਦੀ ਸਾਈਕੋਫੈਂਸੀ ਕਹਿੰਦੇ ਨੇ, ਅੰਗਰੇਜ਼ੀ 'ਚ ਬਟਰਿੰਗ ਵੀ ਕਹਿੰਦੇ ਨੇ, ਤੇ ਸਾਦਾ ਪੰਜਾਬੀ 'ਚ ਫੂਕ ਦੇਣੀ ਵੀ ਕਹਿੰਦੇ ਨੇ। ਹੁਣ ਉਹ ਜਿਹੜਾ ਉਹ ਵੀ ਤੁਸੀਂ ਆਪਣੇ ਮੁਫਾਦ ਲਈ ਕਰਦੇ ਹੋ, ਕਿਸੇ ਨੂੰ ਤੁਸੀਂ ਫੁਲਾ ਰਹੇ ਹੋ, ਕਿਸੇ ਨੂੰ ਵਡਿਆ ਰਹੇ ਹੋ, ਉਹ ਗੱਲਾਂ ਉਹਨੂੰ ਕਹਿ ਰਹੇ ਹੋ ਜਿਹੜੀਆਂ ਉਹਦੇ 'ਚ ਨਹੀਂ ਨੇ, ਪਰ ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਬਈ ਇਹਨੂੰ ਫੂਕ ਛਕਾ ਦਈਏ ਤੇ ਫਿਰ ਅਸੀਂ ਇਹ ਕੰਮ ਕੱਢ ਸਕਦੇ ਹਾਂ।
ਜੀ।
ਤੇ ਇਸੇ ਤਰ੍ਹਾਂ ਨਿੰਦਿਆ ਵੀ ਉਸੇ ਦਾ ਹੀ ਹਿੱਸਾ ਹੈ ਜਿਹਦੇ 'ਚ ਤੁਸੀਂ ਕਿਸੇ ਨੂੰ ਪੁੱਟ ਡਾਊਨ ਕਰ ਰਹੇ ਹੋ। ਸੋ ਗੁਰੂ ਸਾਹਿਬ ਨੇ ਫਰਮਾਇਆ ਉਸਤਤ ਨਿੰਦਾ ਦਊ ਬਿਵਰਜਤ, ਕਿ ਸਿੱਖ ਦੇ ਲਈ ਇਹ ਦੋਨਾਂ ਦੇ ਵਿੱਚ ਹੀ ਇਸ ਦੇ ਨਾਲ ਨਾ ਉਸਤਤ ਜਿਹੜੀ ਹੈ ਬੇਮਤਲਬ ਜਿਹੜੀ ਤੁਹਾਡੀ ਤਾਰੀਫ ਹੈ ਉਹ ਤੁਹਾਡੀ ਸੁਰਤ ਨੂੰ ਖਰਾਬ ਕਰੇ ਜਾਂ ਤੁਹਾਡੇ ਪੈਰ ਚੱਕ ਦੇ, ਤੇ ਨਾ ਹੀ ਜਿਹੜੀ ਬੇਮਤਲਬ ਨਿੰਦਿਆ ਹੈ ਜਿਸ ਦੇ ਨਾਲ ਤੁਹਾਡਾ ਕੋਈ ਸਰੋਕਾਰ ਨਹੀਂ ਹੈ ਜਿਸ ਗੱਲ ਨਾਲ, ਉਸ ਲਈ ਤੁਹਾਨੂੰ ਬਲੇਮ ਕੀਤਾ ਜਾਂਦਾ ਹੈ, ਉਹ ਵੀ ਤੁਹਾਡੀ ਸੁਰਤ ਨੂੰ ਥੱਲੇ ਨਾ ਡੇਗੇ।
ਜੀ। ਜੀ।
ਸੋ ਇਹ ਮੈਂ ਸਮਝਦਾ ਵੀ ਗੱਲ ਇਹ ਫੇਸਬੁੱਕ ਨੇ ਇੰਨੀਆਂ ਗੱਲਾਂ ਕੁਹਾ ਦਿੱਤੀਆਂ ਕਿ ਵੀ ਹੁਣ ਜਦੋਂ ਅਸੀਂ ਇਸ ਚਿਹਰਾ ਕਿਤਾਬ ਤੇ ਆ ਗਏ, ਸੋ ਜ਼ਾਹਰ ਹੈ ਬਹੁਤਿਆਂ ਦੇ ਲਈ ਦੇਖਣ ਦੀ ਓਪਰਚੁਨਿਟੀ ਹੋਏਗੀ, ਪੋਜ਼ਿਟਿਵ ਕਮੈਂਟ ਵੀ ਹੋਣਗੇ, ਪਰ ਕਈਆਂ ਦੇ ਜਿਹਨੂੰ ਕਹਿੰਦੇ ਨੇ ਸੱਤੀ ਕੱਪੜੀ ਅੱਗ ਵੀ ਲੱਗੇਗੀ।
ਜੀ।
ਸੋ ਸੱਤ ਕੀ ਕਈਆਂ ਦੇ 700 ਕੱਪੜਿਆਂ 'ਚ ਅੱਗ ਲੱਗੇਗੀ, ਪਰ ਕੋਈ ਨਹੀਂ, ਅਸੀਂ ਅੰਗਰੇਜ਼ਾਂ ਵਾਂਗੂ ਫਿਰ ਇਹੀ ਕਹਿਣਾ ਹੈ, we don't give a damn, ਹੈ ਨਾ।
ਜੀ, ਤੇ ਉਹੀ ਕਮੈਂਟ ਸਾਨੂੰ ਭੇਜਣਾ। ਜੀ ਡਾਕਟਰ ਸਾਹਿਬ, ਬਿਲਕੁਲ।
ਜਿਹੜੇ ਇਸ਼ੂ ਮੈਂ ਅੱਜ ਲਈ ਪਿਕ ਕੀਤੇ ਨੇ, ਇਸ਼ੂ ਵੀ ਮੇਨ ਮੈਂ ਸਮਝਦਾ ਵੀ ਇੱਕ ਜਾਂ ਦੋ ਇਸ਼ੂ ਨੇ। ਇੱਕ ਚਾਈਨਾ ਦੇ ਹਵਾਲੇ ਨਾਲ, ਬਹੁਤ ਵਾਰ ਜਦੋਂ ਅਸੀਂ ਚਾਈਨਾ ਰਿਲੇਟਡ ਗੱਲ ਕਰਦੇ ਹਾਂ ਤਾਂ ਫਿਰ ਸਾਡੇ ਸੱਤੀ ਕੱਪੜੀ ਅੱਗ ਲੱਗਣ ਵਾਲੇ ਵੀ ਬਹੁਤ ਸਾਰੇ ਆ ਜਾਂਦੇ ਨੇ ਕਮਾਂ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ।
ਜੀ। ਜੀ।
ਔਰ ਇਹ ਵੀ ਗੱਲ ਜਿਹੜੀ ਹੈ, ਜਦੋਂ ਤੁਸੀਂ ਸਿਆਸਤ ਦੀ ਦੁਨੀਆ 'ਚ, ਨੀਤੀ ਦੀ ਦੁਨੀਆ 'ਚ ਦੇਖੋ, ਜਿਹੜੀ ਗੱਲ ਨੂੰ ਲੈ ਕੇ ਦੁਸ਼ਮਣ ਨੂੰ ਸਭ ਤੋਂ ਜ਼ਿਆਦਾ ਤਕਲੀਫ ਹੋਏ, ਸਮਝੋ ਉਹ ਤੁਹਾਡੇ ਸਭ ਤੋਂ ਜ਼ਿਆਦਾ ਫਾਇਦੇ 'ਚ ਹੈ।
ਜੀ।
ਹੁਣ ਚੀਨ ਦੇ ਨਾਲ ਤਾਂ ਇਹਨਾਂ ਨੇ ਅਮਰੀਕਾ ਦੇ ਘਨੇੜੇ ਚੜ੍ਹ ਕੇ ਜਾਂ ਅਮਰੀਕਾ ਦੀ ਸ਼ਹਿ ਤੇ ਜਿਹੜਾ ਉਹ ਪੰਗੇ ਲੈਣੇ ਸ਼ੁਰੂ ਕੀਤੇ ਹੋਏ ਨੇ। ਸਾਊਥ ਚਾਈਨਾ ਸੀ 'ਚ ਕੀਤਾ, ਇੱਧਰ ਹੋਰ ਤਰੀਕੇ ਦੇ ਨਾਲ ਜਿਹੜਾ ਉਹ ਆਪਣੇ ਆਪ ਨੂੰ ਬੜਾ ਕਰ ਰਹੇ ਨੇ। ਤੇ ਹੁਣ ਜਿਵੇਂ ਚਾਈਨਾ ਦੀ 5-6 ਹਜ਼ਾਰ ਸਾਲ ਪੁਰਾਣੀ ਸਿਵਲਾਈਜੇਸ਼ਨ, ਉਹਨਾਂ ਨੂੰ ਜਾਂਚ ਹੈ ਉਹਨਾਂ ਨੇ ਕਿਵੇਂ ਹੈਂਡਲ ਕਰਨਾ। ਸੋ ਹੁਣ ਤੱਕ ਜਿਹੜਾ ਚਾਈਨਾ ਭਾਰਤ ਦਾ ਬਾਰਡਰ ਡਿਸਪਿਊਟ ਦਾ ਦਾਇਰਾ ਕਾਰ ਰਿਹਾ ਹੈ, ਉਹ ਨੇਫਾ, ਲਦਾਖ, ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ 'ਚ 62 ਦੀ ਲੜਾਈ ਵੇਲੇ ਉਹ ਤਾਈਵਾਨ ਜਾਂ ਤਵਾਨ ਉਹਦਾ ਨਾਂ ਹੈ ਸ਼ਾਇਦ, ਉੱਥੋਂ ਤੱਕ ਆ ਗਏ ਸਨ। ਔਰ ਨੇਫਾ ਔਰ ਲਦਾਖ ਦੇ ਵਿੱਚ ਕਿੰਨੇ ਹਜ਼ਾਰ ਕਿਲੋਮੀਟਰ ਟੈਰੀਟਰੀ, ਸ਼ਾਇਦ 70,000 ਸਕੁਅਰ ਕਿਲੋਮੀਟਰ ਟੈਰੀਟਰੀ india ਨੇ ਲੂਜ਼ ਕੀਤੀ। ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ, ਮੈਨੂੰ ਇੰਨਾ ਕੁ ਤਾਂ ਆਈਡੀਆ ਸੀ ਕਿ ਜਿਹੜਾ ਚੀਨ ਦਾ ਬਾਰਡਰ ਹੈ, ਜਿਵੇਂ ਉੱਤਰਾਖੰਡ ਹੈ, ਜਿਹੜਾ ਉੱਤਰਾਖੰਡ ਬਣਿਆ, ਇਹ ਯੂਪੀ ਦੇ ਕਾਫੀ ਹਿੱਸੇ ਚੋਂ ਬਣਿਆ ਔਰ ਇਹ ਬਾਰਡਰ ਜਾ ਕੇ ਨੇਪਾਲ ਦੇ ਨਾਲ ਲੱਗਦਾ ਹੈ, ਇਹਨਾਂ ਦਾ ਚਮੇਲੀ ਜ਼ਿਲ੍ਹਾ ਉਧਰ ਲੱਗਦਾ। ਪਰ ਮੈਨੂੰ ਵੀ ਇਹ ਰਿਅਲਾਈਜੇਸ਼ਨ ਨਹੀਂ ਸੀ ਕਿ 350 ਕਿਲੋਮੀਟਰ ਜਿਹੜੀ ਸੀਮਾ ਹੈ ਚੀਨ ਦੀ, ਉਹ ਉੱਤਰਾਖੰਡ ਸੂਬੇ ਦੇ ਨਾਲ ਲੱਗਦੀ ਹੈ। ਹੁਣ ਜਿਹੜਾ ਚੀਨ ਨੇ ਨੇਫਾ, ਲਦਾਖ, ਅਰੁਣਾਚਲ ਚੋਂ ਨਿਕਲ ਕੇ ਆਪਣੀਆਂ ਅੱਖਾਂ ਆ ਕੇ ਇੱਥੇ ਵੀ ਦਿਖਾ ਦਿੱਤੀਆਂ, ਉੱਤਰਾਖੰਡ ਦੇ ਵਿੱਚ ਵੀ ਭਾਰਤ ਨੂੰ ਮੈਸੇਜ ਦੇ ਦਿੱਤਾ ਹੈ ਕਿ ਹੁਣ ਅਸੀਂ ਤੁਹਾਡੇ ਨਾਲ ਚੰਗੀ ਤਰ੍ਹਾਂ ਨਜਿੱਠਾਂਗੇ। ਔਰ ਇਹ ਅੱਜ ਭਾਰਤੀ ਮੀਡੀਆ ਦੀ ਮੇਨ ਖਬਰ ਹੈ ਔਰ ਇਹ ਕਿਸੇ ਲੋ ਰੈਂਕ ਦੇ ਕਿਸੇ ਪੱਤਰਕਾਰ ਨੇ ਨਹੀਂ ਦਿੱਤੀ। ਉੱਤਰਾਖੰਡ ਦੇ ਚੀਫ ਮਿਨਿਸਟਰ ਹਰੀਸ਼ ਰਾਵਤ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਕਿਵੇਂ ਚੀਨੀ ਫੌਜ ਜਿਹੜੀ ਹੈ ਉਹ ਉੱਤਰਾਖੰਡ ਵਾਲੇ ਪਾਸਿਓਂ ਭਾਰਤ ਦੀ ਬਾਉਂਡਰੀ ਚ ਆਈ। ਔਰ ਇਹ ਹਾਲਾਂ ਬਹੁਤ ਸਾਰੀਆਂ ਖਬਰਾਂ ਨੇ ਇਸ ਤੇ, ਪਰ ਜਿਹੜੀ ਮੈਂ ਇੱਕ ਸੈਂਟਰਲ ਖਬਰ ਪਿਕ ਕੀਤੀ ਹੈ, "Chinese incursion in Uttarakhand, troops faced off for 60 minutes." 60 minute Bharat ਔਰ ਚੀਨ ਦੀਆਂ ਫੌਜਾਂ ਜਿਹੜੀਆਂ ਨੇ, ਟਰੂਪਸ ਉੱਤਰਾਖੰਡ ਦੇ ਵਿੱਚ ਆਹਮੋ ਸਾਹਮਣੇ ਰਹੇ ਬਿਫੋਰ ਕਿ ਉਹ ਆਪਣੀਆਂ ਪੋਜੀਸ਼ਨਾਂ ਤੇ ਵਾਪਸ ਗਏ। ਨਿਊ ਦਿੱਲੀ ਡੇਟਲਾਈਨ ਦੀ ਖਬਰ ਹੈ, "Chinese troops infiltrated into Uttarakhand last week and came face to face with Indian soldiers, the government confirmed today." ਕਿ ਚੀਨ ਦੀ ਫੌਜ ਜਿਹੜੀ ਹੈ ਉੱਤਰਾਖੰਡ ਦੇ ਵਿੱਚ ਅੰਦਰ ਤੱਕ ਆਈ ਔਰ ਭਾਰਤੀ ਫੌਜ ਨੂੰ ਉਹਨੇ ਫੇਸ ਟੂ ਫੇਸ ਕੀਤਾ। After a face off that lasted about an hour, both sides pulled back. ਇੱਕ ਘੰਟੇ ਦਾ ਆਹਮੋ ਸਾਹਮਣੇ ਅੱਖਾਂ ਦਿਖਾਣਾ, ਉਹਨੂੰ ਦੇਖ ਰਿਹਾ, ਉਹਨੂੰ ਦੇਖ ਰਿਹਾ, ਪਰ ਚੀਨੇ ਜਿਹੜੇ ਨੇ ਉਹ ਭਾਰਤੀ ਟੈਰੀਟਰੀ ਚ ਆਏ ਹੋਏ ਨੇ। The area where the incursion took place is a grazing ground of about 80 square kilometer at Badoti in Chamoli district, claimed by both India and China, say official. ਇਹ ਜਿੱਥੇ ਕਿ ਫੇਸ ਆਫ ਹੋਇਆ, ਇਹ 80 ਸਕੁਅਰ ਕਿਲੋਮੀਟਰ ਦਾ, ਔਰ ਦਰਸ਼ਕ ਸਕਰੀਨ ਦੇ ਉੱਤੇ ਦੇਖ ਰਹੇ ਨੇ, ਬੜੀ ਖੂਬਸੂਰਤ ਵੈਲੀ ਹੈ ਕਿ 80 ਸਕੁਅਰ ਕਿਲੋਮੀਟਰ ਦੀ ਉਹ ਥਾਂ ਹੈ ਜਿੱਥੇ ਕਿ ਡੰਗਰ ਚਰਦੇ ਨੇ, ਉਹਨਾਂ ਦੇ ਜਿਹੜਾ ਚਰਵਾਹੇ ਆਂਦੇ ਹੋਣਗੇ ਦੋਨੋਂ ਪਾਸਿਆਂ ਦੇ, ਔਰ ਇਹਦੇ ਤੇ ਦੋਨਾਂ ਦਾ ਹੀ ਕਲੇਮ ਹੈ। Indian troops do not carry weapons in the area and are usually not in uniform, top sources said. ਇਸ ਦਾ ਮਤਲਬ ਹੈ ਵੀ ਹੁਣ ਤੱਕ ਇਹ 350 ਕਿਲੋਮੀਟਰ ਵਾਲੇ ਬਾਰਡਰ ਨੂੰ ਇੰਡੀਅਨ ਸੇਫ ਸਮਝਦੇ ਸੀ।
ਇਸ ਲਈ ਕੋਈ ਵਰਦੀਧਾਰੀ ਫੌਜੀ ਵੀ ਨਹੀਂ ਨੇ ਤੇ ਉਹਨਾਂ ਕੋਲ ਹਥਿਆਰ ਵੀ ਨਹੀਂ ਹੁੰਦੇ। ਇਹਦਾ ਮਤਲਬ ਹੈ ਕਿ ਜਸਟ ਆਮ ਜਿਹੜੇ ਨੇ, ਉਹਨਾਂ ਨੇ ਦੋ ਚਾਰ ਉੱਥੇ ਲਾਏ ਹੋਣਗੇ ਯੂਨਿਟਸ ਨੂੰ ਮਾੜਾ ਮੋਟਾ ਕਿ ਭਾਈ ਪੈਟਰੋਲ ਕਰ ਲਓ। Unlike the eastern sector comprising Arunachal Pradesh and western sector, which is in the Ladakh area, maps of this region known as central sector have been exchanged by India and China. ਉਹਨਾਂ ਨੇ ਕਿਹਾ ਵੀ ਜਿਹੜੇ ਦੂਸਰੇ ਸੈਕਟਰ ਨੇ, ਅਰੁਣਾਚਲ ਜਾਂ ਲਦਾਖ, ਉਹਦੇ ਚ ਨਕਸ਼ੇ ਐਕਸਚੇਂਜ ਨਹੀਂ ਹੁੰਦੇ, ਪਰ ਇਸ ਬੈਲਟ ਦੇ ਨਕਸ਼ੇ india ਔਰ ਚਾਈਨਾ ਦੇ ਵਿੱਚ ਐਕਸਚੇਂਜ ਹੋਏ ਹੋਏ ਨੇ। Uttarakhand Chief Minister Harish Rawat said he had flagged the subject with the center after the incursion, which was noticed when Indians had gone to measure the area. ਉਹਨਾਂ ਨੇ ਕਿਹਾ ਜੀ ਸਾਡੇ ਪਟਵਾਰੀ ਉੱਥੇ ਗਏ ਸੀ ਉਸ ਇਲਾਕੇ ਨੂੰ ਮਿਣਨ ਦੇ ਲਈ, ਤਾਂ ਉਹਨਾਂ ਨੇ ਦੇਖਿਆ ਉੱਥੇ ਚੀਨੇ ਬੈਠੇ ਆ ਕੇ। It is very worrying. ਇਹ ਬਹੁਤ ਫਿਕਰ ਵਾਲੀ ਗੱਲ ਹੈ। I have been saying that border vigilance should be increased, Mr. Rawat told. ਉਹ ਕਹਿੰਦਾ ਜੀ ਮੈਂ ਰਿਪੀਟਡਲੀ ਕਹਿ ਰਿਹਾ ਕਿ ਬਾਰਡਰ ਦੇ ਉੱਤੇ ਜਿਹੜਾ ਤੁਸੀਂ ਦੇਖ ਰੇਖ ਨੂੰ ਹੋਰ ਵੀ ਵਧਾਓ। ਉਹਨਾਂ ਨੇ ਕਿਹਾ ਜੀ, I am sure the central government will take cognizance, ਕਿ ਵੀ ਹੁਣ ਸੈਂਟਰਲ ਗਵਰਨਮੈਂਟ ਇਸ ਨੂੰ ਧਿਆਨ ਦੇ ਵਿੱਚ ਲਾਏਗੀ। Minister of State for Home Affairs Kiren Rijiju said, "We will seek a report. We need to see how deep into our territory they came." ਹੁਣ ਦੇਖੋ ਕਿ ਅਸੀਂ ਰਿਪੋਰਟ ਮੰਗਿਆ, ਅਸੀਂ ਦੇਖਦੇ ਹਾਂ ਵੀ ਕਿੰਨੀ ਅੰਦਰ ਤੱਕ ਉਹ ਆਏ। ਇਹ ਨੇ ਹੁਣ ਉਧਰ ਮੂੰਹ ਨਹੀਂ ਕਰਨਗੇ। ਹੁਣ ਇਹ ਕਹਿੰਦੇ ਨੇ ਪਹਿਲਾਂ ਰਿਪੋਰਟ ਉਡੀਕਣਗੇ ਵੀ ਕਿੰਨੇ ਅੰਦਰ ਤੱਕ ਉਹ ਆਏ। ਔਰ ਉਹਨਾਂ ਨੇ ਇਹ ਕਿਹਾ ਕਿ Uttarakhand shares a 350 kilometre boundary with China, 350 kilometre ਹੈ। In the past, Chinese troops have been known to cross over and write China on rocks in the Chamoli district. This area has also seen aerial transgressions and infiltration by foot patrols in 2013 and 2014. ਉਹਨਾਂ ਨੇ ਕਿਹਾ ਜੀ ਪਹਿਲਾਂ ਵੀ ਇੱਕ ਅੱਧੀ ਵਾਰੀ ਇੱਥੇ ਜਿਹੜੇ ਨੇ ਚੀਨੀਆਂ ਨੇ ਆ ਕੇ ਜਿਹੜੀਆਂ ਸਾਡੀਆਂ ਵੱਡੀਆਂ ਚਟਾਨਾਂ ਨੇ, ਉਹਨਾਂ ਦੇ ਉੱਤੇ ਉਹਨਾਂ ਨੇ ਚਾਈਨਾ ਲਿਖ ਦਿੱਤਾ ਸੀ। ਹੁਣ ਇੱਕ ਪਾਸੇ ਤਾਂ ਇਹ ਸਿਨੈਰੀਓ ਡਿਵੈਲਪ ਹੋ ਰਿਹਾ ਹੈ। ਕਸ਼ਮੀਰ ਦਾ ਜ਼ਿਕਰ ਅਸੀਂ ਅਕਸਰ ਆਨੇ ਬਹਾਨੇ ਹਰ ਰੋਜ਼ ਦੀ ਗੱਲਬਾਤ 'ਚ ਕਰਦੇ ਹਾਂ, ਕਿਉਂਕਿ ਕਸ਼ਮੀਰ ਅਜੇ ਵੀ ਜਿਹੜਾ ਹੈ ਉਹ ਬੋਇਲਿੰਗ ਪੌਟ ਹੈ। ਲੋਕਾਂ ਦਾ ਗੁੱਸਾ ਥੰਮਣ ਦਾ ਨਾਂ ਨਹੀਂ ਲੈ ਰਿਹਾ ਔਰ ਲੋਕ ਉਸੇ ਤਰੀਕੇ ਨਾਲ ਜਿਹੜਾ ਨੇ ਉਹ ਰੈਜ਼ਿਸਟੈਂਸ ਦੇ ਰਹੇ ਨੇ। ਔਰ ਇਸ ਨੂੰ ਬਜਾਏ ਕਿ ਇੰਡੀਅਨ ਗਵਰਨਮੈਂਟ, ਔਰ ਜਦੋਂ ਤੁਸੀਂ ਦੇਖਦੇ ਹੋ ਕਿ ਵੀ ਕਿਹੜੀਆਂ ਸਿਚੁਏਸ਼ਨਸ ਨੇ ਜਿਹੜੀਆਂ ਟਕਰਾਅ ਨੂੰ ਵਧਾਉਂਦੀਆਂ ਨੇ ਔਰ ਉਹ ਅਲਟੀਮੇਟਲੀ ਉਹ ਟਕਰਾਅ ਜੰਗਾਂ 'ਚ ਐਂਡ ਹੁੰਦਾ ਹੈ, ਜਦੋਂ ਕਿ ਤੁਹਾਡੀ ਸੈਂਸਿਟੀਵਿਟੀ ਜਾਂ ਸੰਵੇਦਨਸ਼ੀਲਤਾ ਜਿਹੜੀ ਹੈ ਉਹ ਮੁੱਕ ਜਾਂਦੀ ਹੈ। ਤੁਸੀਂ ਹਰ ਚੀਜ਼ ਨੂੰ ਈਦਰ ਕੈਜੂਅਲ ਲੈਂਦੇ ਹੋ ਜਾਂ ਦੂਸਰੇ ਨੂੰ ਠਿੱਠ ਦਿਖਾਉਣ ਲਈ ਲੈਂਦੇ ਹੋ। ਜਿਵੇਂ ਅਸੀਂ ਕੱਲ ਜੂਇਸ਼ ਨਿਊਜ਼ ਪੋਰਟਲ ਦਾ ਜ਼ਿਕਰ ਕੀਤਾ ਸੀ, ਉਹਨਾਂ ਨੇ ਕਿਹਾ ਵੀ ਜੇ ਕਨਫਲਿਕਟ ਜਾਰੀ ਰਿਹਾ ਤੇ ਇਹ ਨਿਊਕਲੀਅਰ ਵਾਰ ਦੇ ਵਿੱਚ ਐਂਡ ਹੋਏਗਾ। ਔਰ ਉਹ ਇੱਕ ਪਾਸੇ ਕਸ਼ਮੀਰ ਸੜ ਰਿਹਾ, ਕਸ਼ਮੀਰ ਵੈਲੀ ਦੇ ਵਿੱਚ, ਔਰ ਕਿਸੇ ਨੇ ਕਿਹਾ ਸੀ ਕਿ ਭਾਰਤ ਨੂੰ ਕਸ਼ਮੀਰ ਚਾਹੀਦਾ ਹੈ, ਕਸ਼ਮੀਰੀ ਨਹੀਂ ਚਾਹੀਦੇ।
ਹੁਣ ਜ਼ਾਹਰ ਹੈ ਕਿ ਜੇ ਤੁਹਾਡੇ ਲਈ ਉਹ ਲੋਕ ਐਗਜ਼ਿਸਟ ਹੀ ਨਹੀਂ ਕਰਦੇ, ਤੁਸੀਂ ਉਹਨਾਂ ਦੀ ਹੋਂਦ ਤੋਂ ਹੀ ਇਨਕਾਰੀ ਹੋ, ਮਰ ਜਾਣ, ਮੁੱਕ ਜਾਣ, ਕਰਫਿਊ ਲੱਗੇ ਨੇ, ਤੁਸੀਂ ਵੈਸੇ ਗੋਲੀਆਂ ਨਾਲ ਉਡਾਏ, ਅੰਨੇ ਕਰ ਦਿੱਤੇ, ਜਿੱਥੇ ਕਰਫਿਊ ਹੈ 6-6 ਦਿਨ, 8-8 ਦਿਨ ਹੋ ਗਏ, ਨਾ ਮਿੱਟੀ ਦਾ ਤੇਲ ਹੈ, ਨਾ ਖਾਣ ਲਈ ਕੋਈ ਚੀਜ਼ ਹੈ, ਚਾਰ ਚੁਫੇਰੇ ਘਰਾਂ 'ਚ ਜਿਹੜੇ ਨੇ ਵੜ ਵੜ ਕੇ ਤੁਸੀਂ ਲੋਕਾਂ ਨੂੰ ਮਾਰਦੇ ਹੋ, ਤੇ ਫਿਰ ਤੁਹਾਡਾ ਵਰਤਾਰਾ ਕੀ ਹੈ? ਸਾਹਮਣੇ ਹੈ ਕਿ ਭਾਈ ਇਹ ਲੋਕਾਂ ਦਾ ਅੰਦੋਲਨ ਹੈ। ਨਿਊਯਾਰਕ ਟਾਈਮਜ਼ ਦਾ ਇੱਕ ਐਡੀਟੋਰੀਅਲ ਜਿਹਨੂੰ ਕਾਰਵਾਂ ਮੈਗਜ਼ੀਨ ਨੇ ਵੀ ਕੋਟ ਕੀਤਾ, ਉਹਨਾਂ ਨੇ ਕਿਹਾ ਵੀ ਇਨਫ is enough.
ਜੀ ਜੀ
ਤੁਸੀਂ ਜਿਹੜੀ ਜ਼ੁਲਮ ਵੱਲ ਜਿੰਨੇ ਤੱਕ ਚਲੇ ਗਏ ਹੋ, ਇਹ ਐਕਸੈਪਟੇਬਲ ਨਹੀਂ ਹੈ। ਇਹਦਾ ਮਤਲਬ ਹੈ ਕਿ ਲੋਕ ਜਿਹੜੇ ਨੇ ਔਰ ਜਿਹੜੇ ਉੱਥੇ ਥੋੜੇ ਬਹੁਤ ਸੇਨਰ ਐਲੀਮੈਂਟ ਨੇ ਭਾਰਤੀ ਮੀਡੀਆ 'ਚ, ਉਹ ਵੀ ਕਹਿੰਦੇ ਨੇ ਵੀ ਅਸੀਂ ਕਸ਼ਮੀਰੀ ਲੋਕਾਂ ਦੇ ਦਿਲ ਔਰ ਦਿਮਾਗ ਦੋਨੋਂ ਹੀ ਗਵਾ ਚੁੱਕੇ। ਪਰ ਤੁਸੀਂ ਭਾਰਤੀ ਜਿਹੜੇ ਅੱਜ ਦਿੱਲੀ ਦੇ ਵਿੱਚ ਤਖਤ ਤੇ ਬੈਠੇ ਲੋਕ ਨੇ, ਉਹਨਾਂ ਦਾ ਵਰਤਾਰਾ ਦੇਖੋ। ਦੂਸਰੀ ਖਬਰ ਹੈ, "Stop exporting terror to J&K, India tells Pakistan." ਕਿ ਹੁਣ ਇਹ ਜਿਹੜਾ ਐਕਸਟਰਨਲ ਅਫੇਅਰਸ ਦਾ ਮਿਨਿਸਟਰ ਆਫ ਸਟੇਟ ਹੈ ਵੀਕੇ ਸਿੰਘ, ਫਰਾਡ ਜਿਹਾ ਬੰਦਾ, ਇਹਨੇ ਫੌਜ ਹੁੰਦਿਆਂ ਵੀ ਝੂਠੇ ਆਪਣੇ ਐਫੀਡੇਵਿਟ ਦਿੱਤੇ, ਉਮਰ ਦਾ ਰੌਲਾ ਪਾ ਲਿਆ। ਫਿਰ ਇਹਨੇ ਜੇ ਮੀਡੀਆ ਨੇ ਕ੍ਰਿਟਿਸਾਈਜ਼ ਕੀਤਾ ਤੇ ਇਹਨੇ ਕਿਹਾ ਜੀ ਮੀਡੀਆ ਤੇ ਪ੍ਰੋਸਟੀਚਿਊਟ ਹੈ। ਇਸ ਕਿਸਮ ਦੀ ਇਹਦੀ ਸ਼ਬਦਾਵਲੀ ਹੁੰਦੀ ਹੈ। ਹੁਣ ਇਹ ਜਿਹੜਾ ਆਪਣੇ ਆਪ ਨੂੰ ਜੀ ਮੈਂ ਜਦੋਂ ਇਹ ਫੌਜੀ ਜਨਰਲ ਬਣਿਆ, ਨਿਊ ਡਾਕਟਰੀਨ ਔਰ ਫਲਾਣਾ ਤੇ ਟਿਮਕਾ, ਔਰ ਇਹ ਕਹਿ ਰਿਹਾ, "Amid the continuing unrest in Kashmir, India on Wednesday has asked Pakistan to stop cross-border terror activities and asserted it will take all necessary steps to safeguard national security and territorial integrity." Pakistan ਨੂੰ ਕਿਹਾ ਜੀ ਬੰਦ ਕਰੋ ਤੁਸੀਂ ਕ੍ਰਾਸ ਬਾਰਡਰ ਟੈਰਰਿਜ਼ਮ ਔਰ ਅਸੀਂ ਦੇਸ਼ ਦੀ ਏਕਤਾ ਅਖੰਡਤਾ ਲਈ ਹਰ ਜ਼ਰੂਰੀ ਜਿਹੜਾ ਉਹ ਪੈਮਾਨਾ ਉਹ ਅਖਤਿਆਰ ਕਰਾਂਗੇ। The government told Parliament that terrorism emanating from territories under Pakistan's control remained India's core concern and that the Pathankot attack and strikes in various places in Kashmir have highlighted the continued threat of cross-border terrorism and infiltration. ਇਹਨੇ ਤੁਸੀਂ ਸਾਰੀ ਕਸ਼ਮੀਰੀ ਮੂਵਮੈਂਟ ਨੂੰ ਮਾਈਨਸ ਕਰਕੇ ਕਹਿ ਰਹੇ ਹੋ ਜੀ ਇਹ ਤਾਂ cross border terrorism. In response to Pakistan's recent statements in support of known terrorists killed in India, government has asked Pakistan to stop all terrorism and anti-India activities in Pakistan or territories under its control. ਇਹ ਇਹਨੇ ਵੀਕੇ ਸਿੰਘ ਨੇ ਕਿਹਾ। He said Pakistan has been told that it cannot be in denial on the impact of terrorism on the bilateral ties and it must expeditiously bring to justice all those guilty of Mumbai terror attacks as well as the Pathankot strike.
ਹੁਣ ਇਹਨੂੰ ਕਹਿੰਦੇ ਨੇ ਕਿ ਵੀ ਔਰੇਂਜਸ ਐਂਡ ਐਪਲਸ, ਕਿ ਕਸ਼ਮੀਰ ਸੜ ਰਿਹਾ ਹੈ, ਤੁਹਾਡੀ ਫੌਜ ਲੋਕਾਂ ਨੂੰ ਮਾਰ ਰਹੀ ਹੈ, ਅੰਨ੍ਹੇ ਕਰ ਰਹੀ ਹੈ ਔਰ ਤੁਸੀਂ ਰੌਲਾ ਪਾ ਰਹੇ ਹੋ ਮੁੰਬਈ 'ਚ ਹੋ ਗਿਆ, ਦੀਨਾਨਗਰ 'ਚ ਹੋ ਗਿਆ, ਪਠਾਨਕੋਟ 'ਚ ਹੋ ਗਿਆ।
ਜੀ।
ਉਹ ਕਿਹਨੇ ਕੀਤਾ, ਕਿਹਨੇ ਨਹੀਂ ਕੀਤਾ, ਉਸ ਦੇ ਉੱਤੇ ਤਾਂ ਸਵਾਲੀਆ ਨਿਸ਼ਾਨ ਹੋਏਗਾ। ਇਹ ਤਾਂ ਤੁਹਾਡੀ 1 ਮਿਲੀਅਨ ਫੌਜ ਜਿਹੜੀ ਬੈਠੀ ਹੈ, ਜਿਹਨੂੰ ਦੁਨੀਆ ਭਰ 'ਚ ਦੇਖਿਆ ਜਾ ਰਿਹਾ ਕਿ ਕਿੰਨੇ ਜ਼ੁਲਮ ਕਰ ਰਹੇ ਨੇ। ਔਰ ਫਿਰ ਇੱਥੋਂ ਹੀ ਨਹੀਂ, ਉਹਨੇ ਕਿਹਾ, ਹੁਣ ਪਾਕਿਸਤਾਨ ਨੂੰ ਕਹਿੰਦੇ ਨੇ, "Pakistan has been in illegal and forcible occupation of approximately 78,000 square kilometer of Indian territory in Jammu and Kashmir." ਉਹ ਕਹਿੰਦੇ ਜਿਹੜਾ ਤੁਹਾਡਾ ਆਜ਼ਾਦ ਕਸ਼ਮੀਰ ਹੈ, 78,000 ਸਕੁਅਰ ਕਿਲੋਮੀਟਰ ਟੈਰੀਟਰੀ, ਉਹ ਵੀ ਸਾਨੂੰ ਫੜਾ ਦਿਓ। ਔਰ ਜਿਹੜੀ ਗੱਲ ਕਿਉਂਕਿ ਚਾਈਨਾ ਦੇ ਕੰਟੈਕਸਟ ਵੀ ਚੱਲ ਰਹੀ ਹੈ, ਹੁਣ ਇਹ ਫਰਦਰ ਕਹਿੰਦੇ ਨੇ ਟੂ ਸ਼ੋ ਰੈਡ ਟੈਗ। ਹੁਣ ਚਾਈਨਾ ਬਾਰੇ ਕਹਿ ਰਿਹਾ ਹੈ ਇਹਨਾਂ ਦਾ Deputy Minister of State External Affairs the, "China continues to be in illegal occupation of approximately 38,000 square kilometers in the Indian state of Jammu and Kashmir."
ਜੀ।
ਉਹਨਾਂ ਨੇ ਕਿਹਾ ਜੀ 38,000 ਸਕੁਅਰ ਕਿਲੋਮੀਟਰ ਜੰਮੂ ਕਸ਼ਮੀਰ ਦੀ ਜਿਹੜੀ ਟੈਰੀਟਰੀ ਹੈ, ਉਹ ਚੀਨ ਦੇ ਕੋਲ ਵੀ ਗੈਰ ਕਾਨੂੰਨੀ ਹੈ। ਚੀਨ ਨੂੰ ਕਹਿ ਰਿਹਾ ਸਾਨੂੰ ਟੈਰੀਟਰੀ ਫੜਾਓ। ਫਿਰ ਉਹ ਕਹਿੰਦਾ, "In addition, under the so called Sino Pakistan boundary agreement of 1963, Pakistan illegally ceded 5180 square kilometers of Indian territory in Pakistan occupied Kashmir to China," he said. ਉਹਨੇ ਕਿਹਾ ਜੀ ਇਹ ਪਾਕਿਸਤਾਨ ਨੇ 1963 ਦੇ ਇੱਕ ਐਗਰੀਮੈਂਟ ਦੇ ਥੱਲੇ 5180 ਵਰਗ ਕਿਲੋਮੀਟਰ ਟੈਰੀਟਰੀ ਜਿਹੜੀ ਚੀਨ ਨੂੰ ਦਿੱਤੀ ਹੈ, ਉਹ ਵੀ ਸਾਨੂੰ ਦਿਓ। ਹੁਣ ਇਹਨੂੰ ਤੁਸੀਂ ਕੀ ਕਹੋਗੇ ਕਿ ਵੀ ਇਹ ਸਿੱਧਾ ਸਿੱਧਾ ਲੜਾਈ ਦਾ ਚੈਲੰਜ ਔਰ ਚੀਨੀਆਂ ਨੂੰ ਕਿਸ ਹੱਦ ਤੱਕ ਪ੍ਰਵੋਕ ਕਰਨ ਜਾ ਰਹੇ ਨੇ?
ਜੀ।
ਔਰ ਥਰਡ ਖਬਰ ਜਿਹੜੀ ਇਸ ਪ੍ਰੋਵੋਕੇਸ਼ਨ ਨੂੰ ਹੀ ਫਰਦਰ ਲਿਜਾਂਦੀ ਹੈ ਕਿ india ਕਿਵੇਂ ਇੱਕ ਪਾਸੇ ਅਮਰੀਕਨ ਬਿਜ਼ਨਸ ਅਦਾਰਿਆਂ ਨੂੰ ਮਾਲਾਮਾਲ ਕਰ ਰਿਹਾ, ਦੂਸਰੇ ਪਾਸੇ ਚਾਈਨਾ ਦੀ ਅੱਖ ਦੇ ਵਿੱਚ ਜਿਹੜੀ ਆ ਉਂਗਲ ਮਾਰ ਕੇ ਇਹਨਾਂ ਨੂੰ ਇਹ 1962 ਭੁੱਲ ਗਿਆ, ਮੇਰੇ ਖਿਆਲ ਕਾਫੀ ਸਾਲ ਹੋ ਗਏ, ਹੁਣ ਅੱਧੀ ਸਦੀ ਲੰਘ ਗਈ।
ਜੀ।
ਕਈ ਵਾਰੀ ਇਹ ਹੁੰਦਾ ਵੀ ਸਟਰੀਟ 'ਚ ਵੀ ਜਿਹੜਾ ਗੁੰਡਾ ਕੋ ਬੜਾ ਬਿਫਰਿਆ ਹੁੰਦਾ, ਉਹਨੂੰ ਜਦੋਂ ਕੁੱਟ ਕੱਟ ਪੈਂਦੀ ਹੈ, 2-4 ਸਾਲ ਠੰਡ ਰਹਿੰਦੀ ਹੈ। ਉਹ ਫਿਰ ਜਦੋਂ ਸਿਰ ਕੱਢਦਾ, ਕਹਿੰਦਾ ਵੀ ਨਹੀਂ, ਇਹਨੂੰ ਹੁਣ ਜਰਾ ਚਿਰ ਹੋ ਗਿਆ, ਇਹਦੀ ਜਿਹੜੀ ਇਹਨੂੰ ਖੁਰਕ ਹੈ, ਪੰਜਾਬੀ 'ਚ ਕਹਿੰਦੇ ਨੇ, ਇਹਦੀ ਵੀ ਜਰਾ ਖੁਰਕ ਮੱਠੀ ਕਰਨ ਵਾਲੀ ਹੈ। ਸੋ ਮੈਨੂੰ ਲੱਗਦਾ ਹੈ ਵੀ ਇਹਨਾਂ ਨੂੰ ਫਿਰ ਖੁਰਕ ਹੋ ਰਹੀ ਹੈ ਤੇ ਉਹ ਚੀਨ ਨੇ ਫਿਰ ਮੱਠੀ ਕਰਨੀ ਹੈ।
ਜੀ।
ਔਰ ਇਹ ਜਿਹੜੀ ਇਹਨਾਂ ਨੇ ਅੱਗੋਂ ਚੀਨ ਨੂੰ ਪ੍ਰਵੋਕ ਕਰਨ ਲਈ ਜਾਂ ਚੀਨ ਦੇ ਨਾਲ ਟੱਕਰ ਲੈਣ ਲਈ ਅਮਰੀਕਾ ਦੀ ਬਿਹੈਸ ਤੇ, ਵਿਦ ਚਾਈਨਾ ਇਨ ਮਾਈਂਡ, ਇਹ ਵੀ ਐਨਡੀਟੀਵੀ ਦੀ ਖਬਰ ਹੈ, "With China in mind, India's $1 billion order for new spy planes."
ਹੁਣ ਜਿੱਥੇ 40% ਤੋਂ ਜ਼ਿਆਦਾ ਲੋਕ ਗਰੀਬੀ ਰੇਖਾ ਤੋਂ ਥੱਲੇ ਨੇ, 70% ਲੋਕਾਂ ਦੇ ਕੋਲ ਟਾਇਲਟ, ਸਫਾਈ ਸਹੂਲਤਾਂ ਨਹੀਂ ਨੇ, ਏਡਸ ਦੀ ਰਾਜਧਾਨੀ ਹੈ, ਸਭ ਤੋਂ ਜ਼ਿਆਦਾ ਅੰਨ੍ਹੇ ਲੋਕ ਉੱਥੇ ਰਹਿੰਦੇ ਨੇ, ਆਮ ਬਿਮਾਰੀਆਂ ਦੇ ਨਾਲ ਕਿਸ ਕਿਸਮ ਦਾ ਉੱਥੇ ਜੋ ਹਾਲ ਵਰਤਾਰਾ ਹੁੰਦਾ ਹੈ ਔਰ ਚੰਗੇ ਭਲੇ ਲੋਕ ਕਿਵੇਂ ਉੱਥੇ ਜਾ ਕੇ ਉਹਨਾਂ ਦੇ ਉਹ ਕੈਲਸ ਮੈਡੀਕਲ ਸਿਸਟਮ ਦਾ ਹਿੱਸਾ ਬਣਦੇ ਨੇ, ਜਿਵੇਂ ਬੀਬੀ ਰੀਤ ਕੌਰ ਦੇ ਨਾਲ ਕਿਸ ਕਿਸਮ ਦਾ ਇਹ ਜਾ ਕੇ ਸਰਜਰੀ ਔਰ ਉਸ ਦੇ ਨਾਂ ਥੱਲੇ ਕਿਵੇਂ ਦਾ ਜਿਹੜਾ ਉਹ ਹਾਲ ਹੋਇਆ।
ਜੀ
ਸੋ ਇਹ ਜਿਹੜਾ ਉਸ ਸਿਸਟਮ ਦੇ ਵਿੱਚ ਰਹਿੰਦਾ ਹੈ, ਸਮਝਦਾ ਇਸ ਗੱਲ ਨੂੰ, ਜਾਂ ਜਿਹੜੇ ਜਿਨ੍ਹਾਂ ਦਾ ਇੱਥੋਂ ਜਾ ਕੇ ਕਿਤੇ ਐਕਸਪੋਜ਼ਰ ਹੁੰਦਾ ਹੈ, ਤੇ ਇਹ ਉਸ ਸਾਰੇ ਇਨਫਰਾਸਟ੍ਰਕਚਰ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਦੀ ਥਾਂ ਤੇ 1 ਬਿਲੀਅਨ ਡਾਲਰ ਦੇ ਜਸੂਸੀ ਵਾਲੇ ਜਹਾਜ਼ ਜਿਹੜੇ ਨੇ ਉਹ ਖਰੀਦ ਰਹੇ ਨੇ ਅਮਰੀਕਾ ਤੋਂ।
ਜੀ
India signed a pact with Boeing company for purchasing four maritime spy planes, say sources. ਹੁਣ ਇਹ ਮੈਰੀਟਾਈਮ ਜਿਹੜੇ ਨੇ, ਸਬਮੈਰੀਨਸ ਦੇ ਉੱਤੇ ਅੱਖ ਰੱਖਣ ਸਮੁੰਦਰ ਦੇ ਵਿੱਚ ਜਿਹੜੇ, ਉਹ ਆਲਰੇਡੀ ਇਹਨਾਂ ਨੇ ਪਹਿਲਾਂ ਡਿਲੀਵਰ ਕੀਤੇ ਹੋਏ ਨੇ, ਜਿਹੜੇ ਨੇ 8 ਪਹਿਲਾਂ ਹੀ ਇਹਨਾਂ ਨੂੰ ਮਿਲੇ ਹੋਏ ਨੇ। 1 ਬਿਲੀਅਨ ਡਾਲਰ ਦੀ ਇਹ ਡੀਲ ਹੈ।
ਜੀ
ਉਸ ਤੋਂ ਪਹਿਲਾਂ ਜਿਹੜੇ ਇਹਨਾਂ ਨੇ 8 ਲਏ ਸੀ, ਉਹ 2.1 ਬਿਲੀਅਨ ਡਾਲਰ ਦੀ ਡੀਲ ਸੀ। India signed a contract on Wednesday to buy four maritime spy planes from Boeing company for about $1 billion, defense and industry sources told news agencies Reuters. India is aiming to bolster its navy as it tries to check China's presence in the Indian Ocean. ਹੁਣ 2.1 ਬਿਲੀਅਨ ਡਾਲਰ ਦੇ ਪਹਿਲਾਂ ਇਹਨਾਂ ਨੇ 8 ਜਹਾਜ਼ ਖਰੀਦੇ ਹੋਏ ਸੀ, ਹੁਣ ਜਿਹੜਾ ਇਹਨਾਂ ਨੇ 4 ਹੋਰ ਖਰੀਦੇ ਨੇ। ਔਰ ਫਿਰ ਇਹਦੇ ਚ ਬੜਾ ਕਲੀਅਰਲੀ ਜਿਹੜੀ ਉਹਨਾਂ ਦੀ ਸਪੋਕਸਵੂਮਨ ਹੈ ਬੋਇੰਗ ਡਿਫੈਂਸ ਸਪੇਸ ਦੀ, ਉਹਨੇ ਕਿਹਾ ਜੀ ਮੈਂ ਬਾਕੀ ਤਾਂ ਕੁਝ ਨਹੀਂ ਕਹਿਣਾ ਚਾਹੁੰਦੀ, but she said P-81 was an aircraft used not only for long range patrol but was also equipped with Harpoon missiles for anti-submarine warfare.
ਜੀ
Submarine ਹੁੰਦੀ ਪਣਡੁੱਬੀ, ਕਿ ਬਈ ਇਹਦੇ ਚ ਕੱਲਾ ਇਹ ਕੋਈ ਪੈਟਰੋਲ ਲਈ ਨਹੀਂ ਹੈ ਕਿ ਇੰਡੀਅਨ ਓਸ਼ਨ ਨੂੰ ਇਹਨਾਂ ਜਹਾਜ਼ਾਂ ਨੇ ਪੈਟਰੋਲ ਕਰਨਾ ਹੈ, ਪਰ ਉਸ ਤੇ ਹਾਰਪੂਨ ਮਿਸਲਸ ਲੱਗੀਆਂ ਹੋਈਆਂ ਨੇ ਜਿਹੜੀਆਂ ਕਿ ਸਬਮੈਰੀਨਸ ਦੀ ਜੇ ਲੜਾਈ ਹੁੰਦੀ ਹੈ ਪਣਡੁੱਬੀਆਂ ਦੀ, ਉਸ ਦੇ ਵਿੱਚ ਵੀ ਉਹ ਮਿਸਲ ਜਿਹੜੀਆਂ ਐਕਟ ਕਰਦੀਆਂ। ਔਰ India has been building up its naval surveillance capabilities since China's navy expanded its reach and sent submarines, including one that is nuclear powered, which docked in Sri Lanka. ਅਸੀਂ ਅੱਗੇ ਜ਼ਿਕਰ ਕੀਤਾ ਸੀ ਕਿ india ਦੀ ਮਾੜੀ ਨੀਤੀ ਗੁਆਂਢੀਆਂ ਪ੍ਰਤੀ, ਉਸ ਦਾ ਨਤੀਜਾ ਵੀ ਨੇਪਾਲ ਉਹਨਾਂ ਦੇ ਹੱਥ ਚੋਂ ਨਿਕਲਿਆ।
ਜੀ
ਨਤੀਜੇ ਦੇ ਤੌਰ ਤੇ ਅੱਜ ਚਾਈਨਾ ਜਿਹੜਾ ਹੈ ਉਹ ਮਾਊਂਟ ਐਵਰੈਸਟ ਦੇ ਥੱਲੋਂ ਦੀ ਜਿਹੜਾ ਉਹ ਇੱਕ ਰੇਲਵੇ ਟਰੈਕ, ਜਿਵੇਂ ਚਾਈਨਾ ਨੇ ਬੀਜਿੰਗ ਤੋਂ ਲਹਾਸਾ ਤੱਕ, ਜਿਹੜੀ ਤਿੱਬਤ ਦੀ ਕੈਪੀਟਲ ਹੈ, ਬੜੀ ਜ਼ਬਰਦਸਤ ਰੇਲ ਲਾਈਨ ਬਣਾਈ ਹੈ। ਔਰ ਇਸੇ ਤਰ੍ਹਾਂ ਹੁਣ ਉਹ ਉਸ ਤੋਂ ਚਾਈਨਾ ਦੀ ਲਹਾਸਾ ਤੋਂ ਔਰ ਬੀਜਿੰਗ ਤੋਂ ਕਾਠਮੰਡੂ ਤੱਕ, ਕਿਉਂਕਿ ਵਿਚਕਾਰ ਮਾਊਂਟ ਐਵਰੈਸਟ ਦੁਨੀਆ ਦਾ ਜਿਹੜਾ ਸਭ ਤੋਂ ਉੱਚਾ ਪਹਾੜ ਹੈ, ਉਹ ਨੇਪਾਲ ਦੇ ਵਿੱਚ ਹੈ। ਸੋ ਉਹਦੇ ਥੱਲਿਓਂ ਦੀ ਉਹਨਾਂ ਨੇ ਰੇਲ ਟਰੈਕ ਕੱਢਣਾ। ਸੋ ਨੇਪਾਲ ਗਵਾਇਆ। ਸ੍ਰੀਲੰਕਾ, ਜਿਹੜਾ ਹਮੇਸ਼ਾ ਹੀ ਬੁੱਧ ਧਰਮ ਨੂੰ ਮੰਨਣ ਵਾਲੇ ਭਾਰਤ ਦੇ ਗੁਆਂਢੀ ਦੇ ਨਾਤੇ ਐਗਜ਼ਿਸਟ ਕਰਨਾ ਚਾਹੁੰਦੇ ਸੀ, ਪਹਿਲਾਂ ਇਹਨਾਂ ਨੇ ਉੱਥੇ ਲਿਟੇ ਖੜੀ ਕੀਤੀ, ਉਹਨਾਂ ਦੀ ਸਿਵਲ ਵਾਰ ਕਰਵਾਈ, ਫਿਰ ਉਹਨਾਂ ਦੇ ਜਿਹੜਾ ਉਹ ਰਾਜ ਪਲਟਾ ਕਰਵਾ ਕੇ ਪਿੱਛੇ ਜੇ ਇਹਨਾਂ ਨੇ ਆਪਣੇ ਫੇਵਰ ਦੀ ਸਰਕਾਰ ਲਿਆਂਦੀ, ਪਰ ਅਗੇਨ ਉਹ ਵੀ ਇਹਨਾਂ ਦੇ ਹੱਥਾਂ ਚੋਂ ਨਿਕਲ ਗਈ।
ਜੀ
ਸੋ ਕੁੱਲ ਮਿਲਾ ਕੇ ਇਹ ਜਿਹੜੀ ਸਿਚੁਏਸ਼ਨ ਬਣ ਰਹੀ ਹੈ, ਹਾਲਾਂ ਸਾਡੇ ਤਾਂ ਭਲੇ 'ਚ ਹੀ ਬਣ ਰਹੀ ਹੈ, ਕਿਉਂਕਿ ਜੇ ਹੁਣ ਹੁੰਦਾ ਤਾਂ ਇਹ ਹੈ ਕਿ ਵੀ ਅੱਜ ਕਰ ਤਾਂ ਮੋਦੀ ਸਰਕਾਰ ਤੇ ਦੂਜੇ ਰਹੇ ਨੇ, ਪਰ ਇਹਦੀ ਕੁੱਟ ਕੌਣ ਖਾਏਗਾ?
ਜੀ
ਉਹ ਫਿਰ ਕਈ ਵਾਰੀ ਹੁੰਦਾ ਹੈ ਕਿ ਵੀ ਕੀਤੀਆਂ ਦੂਲੇ ਦੀਆਂ ਪੇਸ਼ ਲੱਦੇ ਦੇ ਆਈਆਂ। ਨਹੀਂ, ਹੁਣ ਕਰੇਗਾ ਦੂਲਾ, ਖਾਏਗਾ ਕੁੱਟ ਲੱਦੇ ਨੂੰ ਪਏਗੀ। ਪਰ ਇਸ ਸਾਰੇ ਚੋਂ ਇੱਕ ਗੱਲ ਜ਼ਰੂਰ ਨਿਕਲਦੀ ਹੈ ਕਿ ਭਾਰਤ ਬਿਲਕੁਲ ਅਨਮਾਈਂਡਫੁਲ ਕਿ ਵੀ ਉਹ ਕਿਹੋ ਜਿਹੀ ਨੀਤੀ ਅਪਣਾ ਰਹੇ ਨੇ।
ਜੀ
ਔਰ ਇੱਕ ਸਧਾਰਨ ਜਿਹੜੀ ਇੱਕ ਅਕਲ ਦੀ ਗੱਲ ਹੁੰਦੀ ਹੈ, ਸਧਾਰਨ ਪੰਜਾਬੀ 'ਚ ਵੀ ਕਹਿਣਗੇ ਕਿ ਭਾਈ ਰਿਸ਼ਤੇਦਾਰਾਂ ਸਾਕਾਂ ਸੰਬੰਧੀਆਂ ਨਾਲੋਂ ਗੁਆਂਢੀ ਜ਼ਰੂਰੀ ਹੁੰਦਾ ਕਿ ਕੋਈ ਤੁਹਾਡੇ ਦੁੱਖ ਸੁੱਖ ਵੇਲੇ ਰਿਸ਼ਤੇਦਾਰ ਨੂੰ ਤਾਂ ਪਹੁੰਚਦੇ ਟਾਈਮ ਲੱਗੇਗਾ, ਗੁਆਂਢੀ ਤਾਂ ਤੁਹਾਡੇ ਅਗਲੇ ਘਰ 'ਚ ਬੈਠਾ।
ਜੀ
ਹੁਣ ਤੁਸੀਂ ਦੂਜਿਆਂ ਨੂੰ ਖੁਸ਼ ਕਰਨ ਲਈ ਕੋਈ 16,000 ਮੀਲ ਵਾਲੇ ਕਿਹੜੇ ਆ ਕੇ ਆਪਣੇ ਮੁੰਡੇ ਮਰਵਾਉਣਗੇ ਉਹਨਾਂ ਦੀ ਟੈਰੀਟਰੀ ਤੇ ਜਾ ਕੇ? ਤੁਸੀਂ ਆਪਣੇ ਗੁਆਂਢੀ, ਉਹ ਪਾਕਿਸਤਾਨ ਹੋਏ, ਉਹ ਨੇਪਾਲ ਹੋਏ, ਉਹ ਸ੍ਰੀਲੰਕਾ ਹੋਏ, ਉਹ ਈਵਨ ਭੂਟਾਨ ਹੋਏ, ਮਾਲਦੀਵਜ਼ ਹੋਏ, ਕਿਹਦੇ ਨਾਲ ਇਹਨਾਂ ਦੇ ਸੰਬੰਧ? ਔਰ ਇਹਨਾਂ ਨੇ ਤਾਂ ਘਰ ਦੇ ਵਿੱਚ ਹੀ ਜੋ ਕੀਤਾ ਹੈ ਸਿੱਖਾਂ ਨਾਲ, ਮੁਸਲਮਾਨਾਂ ਨਾਲ। ਆ ਮਨੀਪੁਰ ਦੀ ਅਸੀਂ ਜਿਹੜੀ ਹੈ ਇਰਾਨ ਸ਼ਰਮੀਲਾ ਦੀ ਗੱਲ ਕੀਤੀ, 16 ਸਾਲ ਬਾਅਦ ਉਹਨੇ ਛੱਡਿਆ, ਅੱਜ ਵੀ ਉਹ ਐਕਟ ਮੌਜੂਦ ਹੈ ਜੋ ਕਸ਼ਮੀਰ 'ਚ ਕਰ ਰਹੇ ਨੇ, ਨਾਗਾਲੈਂਡ 'ਚ ਕਰ ਰਹੇ ਨੇ। ਸੋ ਕੁੱਲ ਮਿਲਾ ਕੇ ਇਹ ਜਿਹੜੀ ਸਿਚੁਏਸ਼ਨ ਹੈ ਟਕਰਾਅ ਦੀ, ਘਰੇਲੂ ਤੌਰ ਤੇ ਆਪਣੀਆਂ ਘੱਟ ਗਿਣਤੀਆਂ ਨੂੰ ਤੰਗ ਕਰਨ ਦੀ ਔਰ ਗੁਆਂਢੀਆਂ ਦੀ, ਇਹ ਅਲਟੀਮੇਟਲੀ ਪੇਸ਼ ਲੱਦੇ ਦੇ ਆਈਆਂ, ਇਹ ਲੱਦਾ ਜੁੱਤੀਆਂ ਖਾਏਗਾ ਅਲਟੀਮੇਟਲੀ।
ਜੀ ਜੀ ਡਾਕਟਰ ਸਾਹਿਬ, ਬਿਲਕੁਲ। ਇਸ ਨਾਲ ਨੇ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।